ਬਤਾਵਾ ਨੂੰ ਬੇਨਤੀ ਆਪਣੇ ਆ ਜਾਓ ਵੀਰ ਬਣ ਕੇ, ਮਨ ਉਹ ਚ ਨਾ ਖੜੋ ਕੋਈ, ਜਿੰਨਾ ਸਾਹਮਣੇ ਆ ਸਕਦੇ ਨਾ ਸਾਹਮਣੇ ਆਓ। ਸੰਗਤ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਣੇ ਨਗਰ ਦੇ ਵਿੱਚ ਪਹਿਲਾਂ ਵੀ ਦੋ ਤਿੰਨ ਘਟਨਾ ਵਾਪਰ ਚੁੱਕੀਆਂ ਹਨ ਤੇ ਇੱਕ ਆਪਣੇ ਆ ਨਵੀਂ ਘਟਨਾ ਵਾਪਰੀ ਹੈ ਭਾਈ, ਅਨਰਥ ਹੋਇਆ, ਪਾਪ ਹੋਇਆਗਾ।
ਸੋ ਗੱਲਾਂ ਬਾਤਾਂ ਲੈਣੇ ਦੇਣੇ ਦੀਆਂ ਚੱਲਦੀਆਂ ਰਹਿੰਦੀਆਂ ਨੇ, ਪਰ ਜਿਹੜਾ ਐਡਾ ਪਾਪ ਹੋਇਆ ਕਿ ਬਹੁਤ ਅਨਰਥ ਹੋਇਆ ਇੱਕ। ਸੋ ਸਾਡੇ ਕੋਲੇ ਬਾਠ ਸਾਹਿਬ, ਲੀਡਰ ਸਾਹਿਬ ਬੈਠੇ ਨੇ ਤੇ ਹੋਰ ਵੀ ਪਹੁੰਚ ਰਹੇ ਨੇ, ਪੱਤਰਕਾਰ ਵੀਰ ਵੀ ਆ ਰਹੇ ਨੇ। ਸੋ ਅਸੀਂ ਇਹਨਾਂ ਨੂੰ ਧਿਆਨ ਦੇ ਵਿੱਚ ਲਿਆ ਦਈਏ ਗੱਲ ਕਿ ਜਿਹੜੀ ਪੁਲਿਸ ਦੀ ਕਾਰਵਾਈ ਹੈ, ਜਦੋਂ ਇਹ ਉਹਨੇ ਕਾਰਾ ਕਰ ਦਿੱਤਾ ਸੀ ਬੰਦੇ ਨੇ 27 ਤਰੀਕ ਨੂੰ, 27 ਤਰੀਕ ਤੋਂ ਬਾਅਦ ਜਦੋਂ ਪਰਿਵਾਰ ਨੂੰ ਪਤਾ ਲੱਗਿਆ 31 ਤਰੀਕ ਨੂੰ ਜਾ ਕੇ, 31 ਤਰੀਕ ਨੂੰ ਪੁਲਿਸ ਨੂੰ ਰਿਪੋਰਟ ਦਿੱਤੀ ਸੀ ਵੀ ਸਾਡਾ ਇਹ ਪਰਿਵਾਰ ਹੈ ਜਿਹੜਾ ਸਾਡੇ ਰਿਸ਼ਤੇਦਾਰ ਨੇ, ਕਿਉਂਕਿ ਭਦੌੜ ਵਾਲੇ ਵੱਲੋਂ ਇਹ ਆਪਣਾ ਕਿਰਨਜੀਤ ਕੌਰ ਦਾ ਜਿਹੜਾ ਪੇਕਾ ਪਰਿਵਾਰ ਸੀ, ਉਹ ਭਦੌੜ ਦਾ ਸੀ। ਉਹਨਾਂ ਵੱਲੋਂ ਰਪਟ ਹੋਈ 31 ਤਰੀਕ ਨੂੰ। ਤੁਸੀਂ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਇਹ ਚੀਜ਼ ਦੇਖੀ। ਉਹਨਾਂ ਨੇ ਜਿਹੜਾ ਨਸ਼ਰ ਕੀਤਾ ਉਹ 4 ਤਰੀਕ ਨੂੰ ਕਰਿਆ। 5 ਦਿਨ ਉਹਨਾਂ ਨੇ ਉਹ ਲੰਘਾ ਦਿੱਤੇ। ਉਹ 5 ਦਿਨਾਂ 'ਚ ਨੁਕਸਾਨ ਕੀ ਹੋਇਆ? ਉਹਨਾਂ ਨੇ ਜਦੋਂ ਅੱਗੇ ਸਰਸੇ ਢਹਾਣੇ ਤੋਂ ਗਾਹਾਂ ਸਰਸੇ ਜਾ ਕੇ ਦੋਵਾਂ ਮਾਵਾਂ ਧੀਆਂ ਦੀਆਂ ਲਾਸ਼ਾਂ ਨਿਕਲੀਆਂ, ਉੱਥੇ ਉਹਨਾਂ ਨੇ 48 ਘੰਟੇ ਰੱਖ ਕੇ ਪੁਲਿਸ ਕਾਰਵਾਈ ਕਰਕੇ ਪੋਸਟਮਾਰਟਮ ਆਪਦੇ ਨਿਗਰਾਨੀ ਦੇ ਵਿੱਚ ਉਹਨਾਂ ਨੇ ਕਰਕੇ ਉਹਨਾਂ ਦਾ ਸੰਸਕਾਰ ਕਰ ਦਿੱਤਾ। ਜੇ 31 ਤਰੀਕ ਤੱਕ ਮੀਡੀਆ ਰਾਹੀਂ ਪ੍ਰਸ਼ਾਸਨ ਇਹ ਨਸ਼ਰ ਕਰ ਦਿੰਦਾ ਵੀ ਕਿ ਇਹ ਆਪਣੇ ਜਿਹੜਾ ਪਰਿਵਾਰ ਹੈ ਸੇਖੇ ਤੋਂ ਗੁੰਮ ਹੋਇਆ ਹੈ, ਤਾਂ ਹੋ ਸਕਦਾ ਸੀ ਵੀ ਉਹ ਲਾਸ਼ਾਂ ਆਪਣੇ ਤੱਕ ਪਹੁੰਚ ਜਾਂਦੀਆਂ। ਇਹ ਪੁਲਿਸ ਨੇ, ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਵੱਡੀ ਗਲਤੀ ਕਰੀ ਹੈ। ਕਰੀ ਪਤਾ ਨਹੀਂ ਕਿਉਂ ਆ, ਇਹ ਨਹੀਂ ਜਾਣਦੇ, ਕਿਉਂਕਿ ਉਹਨਾਂ ਨੇ ਕਿਹੜਾ ਨਸ਼ਰ ਕਰਨਾ ਸੀ ਵੀ ਇਹਨਾਂ ਦਾ ਕਤਲ ਹੋਇਆ। ਗੁੰਮਸ਼ੁਦਗੀ ਦੀ ਉਹਨਾਂ ਨੇ ਰਿਪੋਰਟ ਦਿੱਤੀ ਸੀ, ਤਾਂ ਉਹ ਇੰਨਾ ਤਾਂ ਕਰ ਸਕਦੇ ਸੀ ਵੀ ਇਹ ਪਰਿਵਾਰ ਸੇਖੇ ਦੇ ਵਿੱਚੋਂ ਇੰਨੀ ਤਰੀਕ ਤੋਂ ਗੁੰਮ ਹੋ ਚੁੱਕਿਆ। ਇਹ ਚੀਜ਼ ਤਾਂ ਫੋਟੋਆਂ ਦੇ ਕੇ ਉਹ ਨਸ਼ਰ ਕਰ ਸਕਦੇ ਸਨ। ਇਹ ਪੁਲਿਸ ਦੀ ਬਹੁਤ ਵੱਡੀ ਕਾਰਵਾਈ ਗਲਤ ਨਿਕਲੀ ਇਹ ਚੀਜ਼। ਉਸ ਤੋਂ ਬਾਅਦ 4 ਤਰੀਕ ਹੋਈ, 5 ਹੋਈ, 5 ਤਰੀਕ ਤੱਕ ਕੋਈ ਗੱਲਬਾਤ ਨਾ ਬਣੀ। ਰਿਸ਼ਤੇਦਾਰ ਨਰਮ ਸੀਗੇ, ਉਹ ਥਾਣੇ ਜਾਂਦੇ, ਕੋਈ ਗੱਲਬਾਤ ਨਾ। ਅਸੀਂ ਦੋ ਬੰਦਿਆਂ ਨੇ ਇੱਥੋਂ ਗੁਆਂਢ ਚੋਂ ਸਲਾਹ ਬਣਾਈ ਵੀ ਆਪਾਂ ਯਾਰ ਉਹਨਾਂ ਨੂੰ ਪੁੱਛੀਏ। ਜਦੋਂ ਮੈਂ ਉਹਨਾਂ ਨੂੰ ਫੋਨ ਕਰਕੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਵੀ ਸਾਨੂੰ ਯਾਰ ਪੁਲਿਸ ਕੋਈ ਰਾਹ ਨਹੀਂ ਦਿੰਦੀ। ਮੈਂ ਕਿਹਾ, ਬਾਈ ਜੀ, ਸਾਡੇ ਨਗਰ ਦੇ ਸਰਪੰਚ ਨੂੰ ਫੋਨ ਲਾਇਆ ਤੁਸੀਂ? ਉਹ ਕਹਿੰਦੇ, ਬਾਈ ਜੀ ਨੇ। ਮੈਂ ਕਿਹਾ, ਹੁਣੀ ਸਰਪੰਚ ਦਾ ਫੋਨ ਹੈਗਾ? ਕਹਿੰਦੇ ਵੀ ਹੈਗਾ, ਹੁਣੀ ਫੋਨ ਲਾਓ। ਸਰਪੰਚ ਸਾਹਿਬ ਮੇਰੇ ਖਿਆਲ 'ਚ ਬਰਨਾਲੇ ਸੀ, 20 ਕੁ ਮਿੰਟਾਂ 'ਚ ਹੀ ਉਹਨਾਂ ਦੇ ਕੋਲੇ ਪਹੁੰਚ ਗਏ।
ਉਦੋਂ ਉਹਨਾਂ ਨੇ ਸਾਨੂੰ ਫੋਟੋਆਂ ਦਿੱਤੀਆਂ। ਇੱਥੋਂ ਅਸੀਂ ਦੋ ਬੰਦੇ ਜਾ ਕੇ ਉਹਨਾਂ ਕੋਲੇ ਥਾਣੇ ਪਹੁੰਚ ਗਏ। ਸਰਪੰਚ ਸਾਹਿਬ ਉਦੋਂ ਮੁੜ ਆਏ ਸੀ ਉੱਥੋਂ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੇ ਨਗਰ ਨੂੰ ਕਿਉਂ ਨਹੀਂ ਦੱਸਦੇ, ਵੀ ਜਦ ਤੁਹਾਡੀ ਕਾਰਵਾਈ ਤਾਂ ਹੁੰਦੀ ਨਹੀਂ, ਇੱਥੋਂ ਲਾਰੇ ਲਾ ਕੇ ਤੁਹਾਨੂੰ ਮੋੜ ਦਿੰਦੇ ਨੇ, ਸਾਡੇ ਨਗਰ ਨੂੰ ਕਿਉਂ ਨਹੀਂ ਦੱਸਦੇ ਤੁਸੀਂ? ਚਲ ਉਹਨਾਂ ਨੇ ਆਖਿਆ ਵੀ ਅਸੀਂ ਉਹਨਾਂ ਨੂੰ ਇਹੀ ਗੱਲ ਆਖੀ ਵੀ ਤੁਸੀਂ ਕੱਲ੍ਹ ਨੂੰ ਬੰਦੇ ਲੈ ਕੇ ਆਓ ਭਾਈ, ਇਕੱਠ ਕਰੋ। ਸਾਡੇ ਨਗਰ ਨੂੰ ਜਿਵੇਂ ਹੁਕਮ ਕਰੋਗੇ ਉਵੇਂ ਅਸੀਂ ਆਵਾਂਗੇ। ਦੂਜੇ ਦਿਨ ਕੱਲ੍ਹ ਇਕੱਠ ਰੱਖਿਆ ਗਿਆ। ਆਪਣੇ ਨਗਰ ਦੇ ਵਿੱਚੋਂ ਬੜਾ ਭਰਵਾਂ ਹੁੰਗਾਰਾ ਦਿੱਤਾ, ਲੋਕ ਆਪੋ ਆਪਣੇ ਸਾਧਨਾਂ ਤੇ ਥਾਣੇ ਪਹੁੰਚੇ। ਥਾਣੇ ਸਾਡੀ ਕੋਈ ਗੱਲ ਨਾ ਬਣੀ। ਉਹ ਤੋਂ ਬਾਅਦ ਡਿਪਟੀ ਸਾਹਿਬ ਕੋਲੇ ਹਾਜ਼ਰ ਹੋਏ। ਡਿਪਟੀ ਸਾਹਿਬ ਦੀ ਸਾਰਿਆਂ ਨਾਲੋਂ ਵੱਡੀ, ਬਾਠ ਸਾਹਿਬ, ਡਿਪਟੀ ਸਾਹਿਬ ਦੀ ਸਾਨੂੰ ਸਾਰਿਆਂ ਨਾਲੋਂ ਵੱਡੀ ਗੱਲ ਕੀ ਲੱਗੀ? ਉਹ ਕਹਿੰਦਾ, ਅਸੀਂ ਆਖਿਆ ਜੀ ਪਰਿਵਾਰ ਹੈ ਜਿਹੜਾ ਸਾਰਾ, ਉਹ ਨਾਂ ਦੇ ਤੌਰ ਤੇ ਸਿੱਧੇ ਉਹਨਾਂ ਨੂੰ ਦੋਸ਼ੀ ਬਣਾਓ, ਸਮੂਹ ਪਰਿਵਾਰ ਨੂੰ, ਘਰ ਵਾਲੀ ਨੂੰ, ਮੁੰਡੇ ਨੂੰ, ਬਾਪ ਨੂੰ, ਤੇ ਉਹ ਤਾਂ ਹੈਗਾ ਹੀ ਹੈ। ਉਹਨਾਂ ਨੇ ਪਤਾ ਕੀ ਕਿਹਾ ਵਿੱਚ? ਕਹਿੰਦੇ ਯਾਰ ਬੱਚੇ ਦੀ, ਕਹਿੰਦਾ ਵੀ ਆਪਾਂ ਜਿਹੜੀ ਉਹਦੀ ਉਹ ਖਰਾਬ ਕਰਨੀ ਆ, ਵੀ ਇਹ ਨੌਕਰੀ ਤੇ ਵੀ ਲੱਗੂ, ਇਹ ਕਰੂ। ਉਹਨੇ ਉਹ ਬੱਚੇ ਬਾਰੇ ਸੋਚ ਲਿਆ, ਪਰ ਉਹਨੇ ਆਹ ਬੱਚੇ ਬਾਰੇ ਨਾ ਸੋਚਿਆ ਜਿਹੜਾ ਭੈਣ ਚੋਦ ਨੇ ਮਾਰ ਕੇ ਉਹਨੇ, ਸੌਰੀ ਮੈਥੋਂ ਗਾਲ ਨਿਕਲ ਗਈ, ਵੀ ਇਹਨੇ ਉਹ ਨਹਿਰ 'ਚ ਤੋੜ ਤੇ ਤਿੰਨੇ ਜਵਾਕ। ਜਵਾਕਾਂ ਦਾ ਕੀ ਕਸੂਰ ਸੀ? ਕਸੂਰ ਸਾਰਾ ਉਹਦਾ, ਸਾਰਾ ਉਹਨੇ ਪੈਸਾ ਖਾਧਾ, ਜ਼ਮੀਨ ਖਾਧੀ, ਆਪਦਾ ਸਾਰਾ ਕੁਝ ਬਣਾਇਆ। ਇਹਨਾਂ ਦਾ ਕੀ ਕਸੂਰ ਸੀ? ਸਾਰੇ ਪਰਿਵਾਰ ਦਾ ਜਾਂ ਬੱਚਿਆਂ ਦਾ ਕੀ ਕਸੂਰ ਸੀ? ਇਸ ਲਈ ਅਸੀਂ ਬੇਨਤੀ ਕਰਦੇ ਹਾਂ, ਤੁਸੀਂ ਨਗਰ ਦੇ ਨਾਲ ਸਾਡੇ ਦੇ ਜੁੜੇ ਹੋ, ਅਸੀਂ ਮਾਣ ਕਰਦੇ ਹਾਂ, ਤੁਸੀਂ ਸਾਡੇ ਨਗਰ 'ਚ ਵੋਟਾਂ ਲੈਣ ਵੀ ਆਉਂਦੇ ਹੋ, ਅਸੀਂ ਤੁਹਾਡੇ ਨਾਲ ਖੜ੍ਹਦੇ ਹਾਂ। ਤੇ ਹੋਰ ਵੀ ਅਸੀਂ ਬੇਨਤੀ ਕਰਾਂਗੇ ਹੋਰ ਵੀ ਪਾਰਟੀਆਂ ਨੂੰ, ਕਿਉਂਕਿ ਇਹ ਕਿਸੇ ਪਾਰਟੀ ਦਾ ਕੰਮ ਨਹੀਂ ਹੈਗਾ, ਪਾਰਟੀ ਤੌਰ ਤੇ ਕੋਈ ਕੰਮ ਨਹੀਂ। ਇਹ ਇੱਕ ਪਾਪ ਹੋਇਆ, ਅਨਰਥ ਹੋਇਆਗਾ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ ਹੈ। ਸਾਡੇ ਪਹਿਲਾਂ ਵੀ ਦੋ ਤਿੰਨ ਇਹ ਹੋ ਚੁੱਕੇ ਨੇ, ਉਹ ਘਰਾਂ ਨੂੰ ਉਹਨਾਂ ਨੂੰ ਜਿੰਦੇ ਹੀ ਲੱਗੇ ਆ, ਜਿੰਦਾ ਨਹੀਂ ਖੁੱਲ੍ਹਿਆ ਮੁੜ ਕੇ ਉਹ ਘਰਾਂ ਦਾ। ਇਸ ਲਈ ਬੇਨਤੀ ਹੈ ਕਿ ਆਪਾਂ ਹੁਣ ਅਗਲਾ ਜਿਹੜਾ ਪੜਾਅ, ਉਹਨਾਂ ਨੇ ਕੱਲ੍ਹ ਜਦੋਂ ਸਾਰਾ ਇਕੱਠ ਹੋਇਆ, ਉਹ ਤਾਂ ਥੋੜ੍ਹਾ ਉਹਨਾਂ ਤੇ ਦਬਾਅ ਜ਼ਰੂਰ ਬਣਿਆ ਪ੍ਰਸ਼ਾਸਨ ਤੇ। ਪ੍ਰਸ਼ਾਸਨ ਭੱਜਿਆ, ਪ੍ਰਸ਼ਾਸਨ ਨੇ ਸਾਰੇ ਨੇ ਐਸਪੀ ਤੋਂ ਲੈ ਕੇ ਕਾਨਫਰੰਸ ਕਰੀ। ਉਸ ਤੋਂ ਬਾਅਦ ਉਹਦੀ ਉਹਨਾਂ ਨੇ ਉੱਥੇ ਪੇਸ਼ ਕਰਕੇ ਉਹਨੂੰ ਪੇਸ਼ ਕਰਿਆ, ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਲਿਆ। ਰਿਮਾਂਡ ਲੈ ਕੇ ਅੱਜ ਉਹਨਾਂ ਦੀ ਕਹਾਣੀ ਕੀ ਹੈ ਕਿ ਅਸੀਂ ਵੀ ਪਹਿਲਾਂ ਰਾਤ ਵੀ ਪੁਲਿਸ ਆਈ ਘਰੇ, ਕਹਿ ਕੇ ਵੀ ਜਿੱਥੋਂ ਕਿਡਨੈਪ ਹੋਈ ਆ ਬੰਦਿਆਂ ਦੀ, ਉੱਥੋਂ ਲੈ ਕੇ ਵੀ ਜਿੱਥੇ ਹੁਣ ਉਹਨੇ ਇਹ ਕਾਰਵਾਈ ਕਰੀ ਹੈ, ਉੱਥੇ ਤੱਕ ਪੁਲਿਸ ਪਹੁੰਚੀ ਵੀ ਹੈ। ਪਰਿਵਾਰ ਉਹਨਾਂ ਦਾ, ਜਿਹੜੇ ਰਿਸ਼ਤੇਦਾਰ ਨੇ ਉਹ ਨਾਲ ਨੇ ਉਹਨਾਂ ਦੇ, ਉੱਥੇ ਤੱਕ ਸਾਰੀ ਕਾਰਵਾਈ ਕਰਕੇ ਹੁਣ ਆਪਾਂ ਜਿਵੇਂ ਪਰਿਵਾਰ ਵਾਲਿਆਂ ਦਾ ਫੈਸਲਾ ਹੋਊਗਾ, ਨਗਰ ਇੱਥੇ ਪਹੁੰਚਿਆ, ਨਗਰ ਦਾ ਬਹੁਤ ਬਹੁਤ ਧੰਨਵਾਦ। ਵੀ ਜਿਵੇਂ ਪਰਿਵਾਰ ਦਾ ਫੈਸਲਾ ਹੋਊ, ਵੀ ਜੇ ਆਪਾਂ ਕੱਲ੍ਹ ਨੂੰ ਜਿਵੇਂ ਆਪਣੇ ਸਾਰਿਆਂ ਦੀ ਰਾਏ ਬਣੂ, ਵੀ ਜੇ ਪਹਿਲਾਂ ਉਹਨਾਂ ਨਾਲ ਰਾਏ ਕਰਕੇ, ਰਿਸ਼ਤੇਦਾਰਾਂ ਨਾਲ ਰਾਏ ਕਰਕੇ, ਕਿਉਂਕਿ ਰਿਪੋਰਟ ਉਹਨਾਂ ਕੰਨੀਓਂ ਹੈ, ਵੀ ਜੇ ਕੋਈ ਕਾਰਵਾਈ ਉਦੋਂ ਗਾਹਾਂ ਨਹੀਂ ਚੱਲਦੀ, ਤਾਂ ਫਿਰ ਆਪਾਂ ਨੂੰ ਸਾਰੇ ਨਗਰ ਨੂੰ ਚੱਲ ਕੇ ਕਿਤੇ ਵੀ ਧਰਨਾ ਜਾਂ ਕੁਝ ਵੀ ਕਰਨਾ ਪਵੇ, ਆਪਾਂ ਨੂੰ ਜਾਣਾ ਪਊਗਾ। ਸਾਰੇ ਨਗਰ ਨੂੰ ਜੁੜਨਾ ਪਊ, ਜਥੇਬੰਦੀਆਂ ਨੂੰ ਜੁੜਨਾ ਪਊ, ਕਿਉਂਕਿ ਕੱਲ੍ਹ ਨੂੰ ਇਹ ਫੇਰ ਵੀ ਹੋਰ ਵੀ ਇਹੋ ਜਿਹਾ ਕੁਝ ਹੋ ਸਕਦਾ ਹੈ। ਸੋ ਜਿਵੇਂ ਵੀ ਅਸੀਂ ਪਰਿਵਾਰ ਦੇ ਨਾਲ ਆ, ਜਿਵੇਂ ਕਹਿਣਗੇ ਜਾਂ ਰਿਸ਼ਤੇਦਾਰ ਆ ਉਹਨਾਂ ਦੇ, ਜਿਨ੍ਹਾਂ ਵੱਲੋਂ ਰਿਪੋਰਟ, ਜਿਵੇਂ ਕਹਿਣਗੇ ਅਸੀਂ ਉਹਨਾਂ ਦੇ ਨਾਲ ਚੱਲਾਂਗੇ। ਸਾਰਾ ਨਗਰ, ਸਾਰੇ ਨਗਰ ਦੀ ਪੂਰੀ ਪੂਰਨ ਹਮਾਇਤ ਹੈਗੀ। ਸੋ ਬੇਨਤੀ ਆ, ਬਾਠ ਸਾਹਿਬ ਆਏ ਨੇ, ਇਹ ਵੀ ਆਪਣੇ ਨਾਲ ਵਿਚਾਰ ਸਾਂਝੇ ਕਰਨਗੇ। ਜਿਵੇਂ ਕੋਈ ਇਹਨਾਂ ਦੇ, ਕਿਉਂਕਿ ਇਹ ਨਿੱਤ ਫਿਰਦੇ ਨੇ, ਇਹਨਾਂ ਦੇ ਵੀ ਧਿਆਨ 'ਚ ਜਿਵੇਂ ਗੱਲ ਹੋਈ, ਜਿਵੇਂ ਆਪਣੇ ਨੂੰ ਕਹਿਣਗੇ, ਆਪਾਂ ਉਸੇ ਤਰ੍ਹਾਂ ਵੀ ਕਰਾਂਗੇ, ਕਿਉਂਕਿ ਇਹ ਨਿੱਤ ਦੇ ਜੇ ਕੇਸਾਂ 'ਚ ਆਉਣ ਵਾਲੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਦੀ ਰਾਏ ਬਣੀ ਆ ਭਾਈ ਕਿ ਉਹਨਾਂ ਨੂੰ ਕੱਲ੍ਹ ਪੂਰਨ ਤੌਰ ਤੇ ਐਸਐਸਪੀ ਸਾਹਿਬ ਨੂੰ, ਡਿਪਟੀ ਸਾਹਿਬ ਨੇ ਤਾਂ ਕੋਈ ਬਾਹਲੀ ਗੱਲ ਸੁਣੀ ਨਹੀਂ ਸੀ। ਉਦੋਂ ਬਾਅਦ ਐਸਐਸਪੀ ਸਾਹਿਬ ਨੇ ਸੱਦਿਆ ਸੀਗਾ, ਉੱਥੇ ਸਾਰੀ ਗੱਲਬਾਤ ਹੋਈ। ਉਹਨਾਂ ਨੇ ਇੱਕ ਚੀਜ਼ ਆਖੀ ਸੀ, ਕਹਿੰਦੇ ਵੀ ਅਸੀਂ ਇਹਦਾ ਰਿਮਾਂਡ ਲੈ ਲਿਆ, ਇਹਨਾਂ ਦਾ ਜੋ ਪਰਿਵਾਰ ਹੈ ਉਸ ਨੂੰ ਅਸੀਂ ਵਿੱਚ ਪਾਵਾਂਗੇ। ਸੋ ਹੁਣ ਸਹਿਮਤੀ ਹੋਈ ਆ ਸਾਰੀ, ਇੱਥੇ ਸਰਪੰਚ ਸਾਹਿਬ ਬੈਠੇ ਨੇ, ਬਾਠ ਸਾਹਿਬ ਬੈਠੇ ਨੇ ਤੇ ਜਥੇਬੰਦੀਆਂ ਬੈਠੀਆਂ। ਸੋ ਵੀ ਕੱਲ੍ਹ ਤੱਕ ਜੇ ਉਹਨਾਂ ਨੇ, ਆਪਾਂ ਕੱਲ੍ਹ ਨੂੰ ਉਹਨਾਂ ਤੋਂ ਪਤਾ ਕਰਾਂਗੇ ਵੀ ਜੇ ਉਹ ਗੱਲਾਂ ਉਹਨਾਂ ਆਪਣੇ ਨਹੀਂ ਮੰਨਦੇ, ਤਾਂ ਆਪਾਂ ਉਸ ਤੋਂ ਬਾਅਦ ਆਪਾਂ ਨੂੰ ਬਰਨਾਲੇ ਧਰਨਾ ਲਾਉਣਾ ਪਿਆ, ਉੱਥੇ ਲਾਵਾਂਗੇ। ਜੇ ਆਪਾਂ ਨੂੰ ਮੇਨ ਬੱਸ ਸਟੈਂਡ ਤੇ ਆਪਣੇ ਤੇ ਲਾਉਣਾ ਪਿਆ, ਕਿਉਂਕਿ ਕਈ ਵਾਰ ਐਂ ਹੁੰਦਾ ਵੀ ਧਰਨਾ ਲੰਬਾ ਵੀ ਚਲਾ ਸਕਦੇ ਆ, ਫਿਰ ਇੱਥੇ ਆਪਾਂ ਨੂੰ ਪੱਕਾ ਵੀ ਚਲਾਉਣਾ ਪਊ 5-4 ਦਿਨਾਂ ਵਾਸਤੇ। ਸੋ ਉਸੇ ਤਰੀਕੇ ਨਾਲ ਆਪਾਂ ਨਾਲੇ ਰਿਸ਼ਤੇਦਾਰਾਂ ਨਾਲ ਉਹਨਾਂ ਰਾਏ ਕਰਕੇ ਉਸੇ ਤਰੀਕੇ ਨਾਲ ਸਾਰਾ ਕੰਮ ਚੱਲਿਆ ਜਾਵੇਗਾ। ਜੇ ਇਹ ਗੱਲ ਨਾਲ ਸਾਰਾ ਨਗਰ ਸਹਿਮਤ ਆ, ਹੱਥ ਖੜ੍ਹੇ ਕਰਕੇ ਜ਼ਰੂਰ ਸਹਿਮਤੀ ਦੇ ਦਿਓ ਜੀ। ਬੋਲੇ ਸੋ ਨਿਹਾਲ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ, ਜਿਹੜੇ ਇੱਥੇ ਪਹੁੰਚੇ ਹੋ, ਆਪਣੇ ਨਗਰ ਦੇ ਦਰਦ ਨੂੰ ਲੈ ਕੇ ਇੱਥੇ ਪਹੁੰਚੇ ਹੋ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਠ ਸਾਹਿਬ ਦਾ ਵੀ ਧੰਨਵਾਦ, ਲੀਡਰ ਸਾਹਿਬ ਜਿੰਨੇ ਪਹੁੰਚੇ, ਜਥੇਬੰਦੀਆਂ ਪਹੁੰਚੀਆਂ ਨੇ ਉਗਰਾਹਾਂ ਵਾਲੇ, ਇਹਨਾਂ ਦਾ ਵੀ ਧੰਨਵਾਦ ਬਹੁਤ ਜ਼ਿਆਦਾ। ਸੋ ਉਸੇ ਤਰ੍ਹਾਂ ਹੀ ਸਪੀਕਰ ਦੇ ਵਿੱਚ ਬੋਲ ਕੇ, ਅੱਵਲ ਤਾਂ ਹੋ ਸਕਦਾ ਵੀ ਅਗਵਾੜਾਂ ਦੇ ਵਿੱਚ ਦੋ ਦੋ ਬੰਦਿਆਂ ਨੂੰ ਕਹਿ ਕੇ ਘਰੋਂ ਘਰੀ ਸੁਨੇਹਾ ਲਾ ਕੇ ਸਾਰਿਆਂ ਨੂੰ ਦੱਸਿਆ ਜਾਵੇਗਾ ਕੱਲ੍ਹ ਨੂੰ ਵੀ ਅਗਲਾ ਪ੍ਰੋਗਰਾਮ ਆਪਣਾ ਕੀ ਹੈਗਾ।
ਸੋ ਆਪ ਜੀ ਨਾਲ ਹੁਣ ਬਾਈ ਗੁਰਦੀਪ ਸਿੰਘ ਜੀ ਬਾਠ ਵਿਚਾਰ ਸਾਂਝੇ ਕਰਨਗੇ। ਬਾਈ ਗੁਰਦੀਪ ਸਿੰਘ ਜੀ ਬਾਠ।
ਸੇਖੇ ਨਗਰ ਦੀ ਸਾਰੀ ਸਾਡੀ ਭੈਣ ਭਰਾ ਬੈਠੇ ਆ, ਬਜ਼ੁਰਗ ਬੈਠੇ ਆ, ਮਾਤਾਵਾਂ ਬੈਠੀਆਂ ਨੇ। ਤੇ ਮੈਂ ਸਮਝਦਾ ਜਿਵੇਂ ਮੇਰੇ ਤੋਂ ਪਹਿਲਾਂ ਜਥੇਦਾਰ ਸਾਹਿਬ ਬੋਲ ਰਹੇ ਸੀ ਵੀ ਇਦੂੰ ਮੰਦਭਾਗੀ ਘਟਨਾ ਤੇ ਇਦੂੰ ਮਾੜੀ ਘਟਨਾ ਹੋ ਨਹੀਂ ਸਕਦੀ ਜੋ ਸੇਖੇ 'ਚ ਵਾਪਰਿਆ। ਇਦੂੰ ਪਹਿਲਾਂ ਵੀ ਇੱਕ ਸਾਲ, ਮੈਂ ਕਹਿਣਾ ਸਾਲ ਪੂਰਾ ਵੀ ਨਹੀਂ ਹੋਇਆ ਹੋਣਾ, ਤੇ ਉਹ ਉਸ ਤੋਂ ਬਾਅਦ ਇਹ ਜਿਵੇਂ ਮੇਰੇ ਤੋਂ ਪਹਿਲਾਂ ਜਥੇਦਾਰ ਸਾਹਿਬ ਨੇ ਕਿਹਾ ਵੀ ਡਿਪਟੀ ਸਾਹਿਬ ਕਹਿੰਦੇ ਆ ਵੀ ਉਹ ਡੀਐਸਪੀ ਬਰਨਾਲਾ ਵੀ ਉਹ ਬੱਚੇ ਦਾ ਕੀ ਕਸੂਰ ਆ, ਉਹਨੇ ਨੌਕਰੀ ਲੱਗ ਜਾਣਾ ਵੀ ਕੱਲ੍ਹ ਨੂੰ ਪੜ੍ਹ ਲੂਗਾ ਜਿਹੜਾ, ਵੀ ਉਹਨੂੰ ਕਿਉਂ ਨਾਮਜ਼ਦ ਕਰਨਾ। ਪਰ ਆਪਾਂ ਸੋਚ ਕੇ ਦੇਖੀਏ ਯਾਰ, ਜੇ ਐਡੀ ਘਟਨਾ ਹੋਈ ਆ ਤਾਂ ਹੀ ਸਾਰੇ ਜਾ ਰਹੇ ਆ, ਉਹ ਫਿਰ ਉਹ ਬੱਚੇ ਦਾ ਕੀ ਕਸੂਰ ਆ ਜਿਹੜੇ ਨੇ ਕੀ ਪਤਾ ਉਹ ਪੜ੍ਹ ਕੇ ਕੱਲ੍ਹ ਨੂੰ ਡੀਸੀ ਲੱਗ ਜਾਂਦਾ ਹੈਂ। ਸੋ ਯਾਰ ਇਹ ਗੱਲ ਕੋਈ ਤਰਕ ਥੋੜ੍ਹੀ ਬਣਦਾ ਇਹ ਗੱਲ ਹੈ। ਤੁਸੀਂ ਇੱਕ ਜ਼ਿੰਮੇਵਾਰ ਕੁਰਸੀ ਤੇ ਬੈਠੇ ਹੋ, ਮਤਲਬ ਕਿ ਬੜਾ ਤੁਹਾਨੂੰ ਵੀ ਸਾਰਿਆਂ ਨੂੰ ਇਸ ਗੱਲ ਦਾ ਦੁੱਖ ਆ। ਦੇਖੋ ਕਿਸੇ ਦਾ ਆਪਣਾ ਕਿਹੜਾ ਇੱਥੇ ਸਾਰਿਆਂ ਦਾ ਜੀ ਕਰਦਾ, ਜਵਾਕ ਤਾਂ ਸਾਰਿਆਂ ਦੇ ਇੱਕੋ ਜਿਹੇ ਆ, ਪਰ ਐਡੀ ਵੱਡੀ ਇਹ ਮੈਂ ਸਮਝਦਾ ਵੀ ਜੋ ਸੇਖਾ ਅੱਜ ਤਾਂ ਚਲੋ ਗੱਲ ਜਿਵੇਂ ਪਹਿਲਾਂ ਉਹਨਾਂ ਨੇ ਕਿਹਾ ਵੋਟਾਂ ਲਈ ਤਾਂ ਲੀਡਰ ਸਾਰੇ ਥਾਵਾਂ ਤੇ ਹਨਾ ਹੁੰਦੇ ਆ, ਪਰ ਸੇਖਾ ਤਾਂ ਸਾਡਾ ਸੇਖਾ ਹੋਇਆ ਕਿ ਕੱਟੂ ਹੋਇਆ ਹੈਂ? ਕੱਟੂ ਤੇ ਸੇਖਾ ਤਾਂ ਇੱਕੋ ਹੀ ਪਿੰਡ ਆ ਸਾਡੇ ਤਾਂ, ਮਤਲਬ ਕਿ ਕਹਿ ਲਈਏ ਵੀ ਸਾਡੀਆਂ ਤਾਂ ਸਾਰੀਆਂ ਕੁੜੀਆਂ ਤਾਂ ਸੇਖੇ ਵਿਆਹੀਆਂ ਵੀਆਂ ਨੇ, ਵੱਡੀ ਭੂਆ ਤੋਂ ਲੈ ਕੇ। ਸੋ ਦੇਖੋ, ਪਰ ਗੱਲ ਇਹ ਆ ਵੀ ਇਦੂੰ ਮਾੜਾ ਜਿਹੜਾ ਹੋ ਨਹੀਂ ਸਕਦਾ, ਪਰ ਜਿਹੜਾ ਪ੍ਰਸ਼ਾਸਨ ਦਾ ਰਵੱਈਆ ਉਹ ਨਿੰਦਣਯੋਗ ਆ। ਕਿੱਥੇ ਉਹਨਾਂ ਨੂੰ ਇਹ ਚਾਹੀਦਾ ਸੀ ਵੀ ਬਜ਼ੁਰਗੋ ਕੋਈ ਗੱਲ ਨਹੀਂ, ਤੁਸੀਂ ਇਕੱਠੇ ਹੋ ਕੇ ਆਏ ਹੋ, ਸਾਡੀ ਜ਼ਿੰਮੇਵਾਰੀ ਬਣਦੀ ਆ, ਅਸੀਂ ਨਾਮਜ਼ਦ ਕਰਾਂਗੇ, ਕਿਉਂਕਿ FIR ਅਸੀਂ ਉਸ ਦਿਨ ਦੇਖੋ ਹਾਦਸਾ ਹੋਇਆ ਇੱਕ ਆ ਪਿੱਛੇ ਜੇ ਤੁਹਾਡੇ ਸਾਰਿਆਂ ਧਿਆਨ 'ਚ ਹੋਊਗਾ, ਬੜਾ ਮੰਦਭਾਗੀ ਘਟਨਾ ਵਾਪਰੀ ਸੀ, ਸੁਖਵਿੰਦਰ ਸਿੰਘ ਕਲਕੱਤੇ ਦਾ ਕਤਲ ਹੋਇਆ। ਸਾਰੇ ਸਾਡੇ ਭਰਾ ਪੱਤਰਕਾਰ ਭਰਾ ਖੜੇ ਆ, ਸਾਰੇ ਉੱਥੇ ਪਹੁੰਚੇ ਸੀ। ਉੱਥੇ ਵੀ ਮਤਲਬ ਕਿ ਉਹ ਕਹਿੰਦੇ ਜੀ ਨਾਮਜ਼ਦ ਕਰਨਾ, ਪਰਿਵਾਰ ਦੀ ਮੰਗ ਸੀ ਵੀ FIR 'ਚ ਨਾਮ ਪਾਓ ਉਹਦਾ, ਜਿਹੜੇ ਉੱਥੇ ਦੇ MLA ਨੇ। ਉੱਥੇ ਵੀ ਅਸੀਂ ਇਹੀ ਕਿਹਾ ਵੀ ਦੇਖੋ ਅਸੀਂ ਕਿਸੇ ਨੂੰ ਦੋਸ਼ੀ ਨਹੀਂ ਕਹਿੰਦੇ ਵੀ ਫਲਾਨਾ ਦੋਸ਼ੀ ਆ, ਹਨਾ। FIR ਕਿਸੇ ਨੂੰ ਦੋਸ਼ੀ ਨਹੀਂ ਕਰਦੀ ਹੁੰਦੀ। FIR ਦਾ ਮਤਲਬ ਤਾਂ ਇਹ ਹੁੰਦਾ ਵੀ ਫਸਟ ਇਨਫੋਰਮੇਸ਼ਨ ਰਿਪੋਰਟ, ਪਹਿਲੀ ਰਿਪੋਰਟ, ਜੋ ਪਰਿਵਾਰ ਕਹਿ ਰਿਹਾ ਉਹ ਮੰਨ ਕੇ ਉਦੋਂ ਬਾਅਦ ਇਨਕੁਆਇਰੀਆਂ ਹੋ ਜਾਂਦੀਆਂ ਹੁੰਦੀਆਂ ਨੇ। ਇਨਕੁਆਇਰੀ ਦੇ ਵਿੱਚ ਜੇ ਕੋਈ ਭਾਈ ਨਹੀਂ ਦੋਸ਼ੀ ਪਾਇਆ ਜਾਊਗਾ ਤਾਂ ਆਪ ਹੀ ਜੱਜ ਨੇ ਉਹਨੂੰ ਕੱਢ ਦੇਣਾ। ਆਪਾਂ ਪੁਲਿਸ ਕੌਣ ਆ ਫੈਸਲਾ ਕਰਨ ਵਾਲੀ ਵੀ ਫਲਾਨਾ ਦੋਸ਼ੀ ਆ, ਫਲਾਨਾ ਬੇਦੋਸ਼ ਆ? ਕਰ ਸਕਦੀ ਹੈ ਪੁਲਿਸ ਫੈਸਲਾ? ਮੈਨੂੰ ਇਹ ਦੱਸੋ, ਉਹਦਾ ਕੋਰਟ ਫੈਸਲਾ ਕਰੂਗਾ।
ਨਾਲੇ ਇਹ ਤੁਸੀਂ ਦੇਖੋ, ਐਡਾ ਐਡਾ ਮਤਲਬ ਕਿ ਭਿਆਨਕ ਹਾਦਸਾ ਵਾਪਰਿਆ ਤੇ ਕੀ ਕੁਛ ਕਰਕੇ। ਮੈਂ ਤਾਂ ਇਹ ਕਹਿਣਾ ਵੀ ਆਪਣੀ ਮੰਗ ਇਹ ਵੀ ਨਾਲ ਦੀ ਨਾਲ ਜਿਹੜੀ ਉਹਨੇ ਜ਼ਮੀਨ ਭਾਈ ਉਹਨੇ ਵੇਚੀ ਆ, ਕੱਲੀ ਕੱਲੀ ਗੱਲ ਦੀ ਉਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਵੀ ਪੈਸਾ ਕਿੱਥੇ ਗਿਆ। ਫੇਰ ਗੱਲਾਂ ਦਾ ਪਤਾ ਲੱਗੂਗਾ ਨਾ। ਨਾਲੇ ਇੱਕ ਐਡਾ ਕਿੰਨਾ ਕੁ ਕਿਸੇ ਇੱਕ ਬੰਦੇ 'ਚ ਜ਼ੋਰ ਆ ਯਾਰ, ਉਹ ਹੈ ਤਿੰਨ ਜਵਾਕ ਨਹੀਂ ਗੋਦੀ ਚੱਕੇ ਜਾਂਦੇ ਇੱਕ ਬੰਦੇ ਤੋਂ। ਜੇ ਛੋਟੇ ਛੋਟੇ ਉਹਨੇ 2-2 ਸਾਲ ਦੇ ਜਵਾਕ ਵੀ ਚੱਕਣੇ ਹੋਣ, ਤਿੰਨ ਜਵਾਕ ਨਹੀਂ ਸਾਂਭਦੇ ਜੀ। ਤਿੰਨ ਕਤਲ ਕਿਵੇਂ ਕਰ ਦੂ ਕੱਲਾ ਬੰਦਾ, ਹੈਂ? ਸੋ ਸਾਡਾ ਦੇਖੋ, ਅਸੀਂ ਕੋਈ ਪਰਿਵਾਰ ਨਾਲ ਕਿਸੇ ਦਾ ਕੋਈ ਨਿੱਜੀ ਵੈਰ ਵਿਰੋਧ ਥੋੜੀ ਆ। ਹੁਣ ਜੇ ਸੇਖੇ ਵਾਲੇ ਗਏ ਸੀ ਭਾਈ, ਇਹਨਾਂ ਦਾ ਨਿੱਜੀ ਵੈਰ ਵਿਰੋਧ ਥੋੜੀ ਆ ਉਸ ਪਰਿਵਾਰ ਨਾਲ। ਸੋ ਦੇਖੋ, ਜਿਵੇਂ ਪਹਿਲਾਂ ਬਾਪੂ ਜੀ ਨੇ ਕਿਹਾ, ਉਹ ਬੋਲ ਰਹੇ ਸੀ ਵੀ ਦੇਖੋ, ਧਰਨਾ ਆਪਾਂ ਨੂੰ ਲੰਬਾ ਵੀ ਲਾਉਣਾ ਪੈ ਸਕਦਾ, ਤਾਂ ਆਪਾਂ ਤਾਂ ਹੁਣ ਵੀ ਉਮੀਦ ਕਰਦੇ ਹਾਂ, ਕਿਉਂਕਿ ਸਾਰਾ ਮੀਡੀਆ ਖੜਾ, ਗੱਲਾਂ ਸਾਰੀਆਂ ਪ੍ਰਸ਼ਾਸਨ ਤੱਕ ਪਹੁੰਚਣਗੀਆਂ। ਆਪਾਂ ਤਾਂ ਹੁਣ ਵੀ ਉਮੀਦ ਕਰਦੇ ਹਾਂ ਵੀ ਉਹ ਸਹੀ ਇਨਵੈਸਟੀਗੇਸ਼ਨ ਆ ਜਿਹੜੀ ਕਰਨਗੇ ਤੇ ਨਾਮਜ਼ਦ ਕਰਕੇ ਉਹਨੂੰ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ, ਇਕੱਲੇ ਨਾਮਜ਼ਦ ਤੱਕ ਨਹੀਂ, ਪ੍ਰੋਪਰ ਇਨਵੈਸਟੀਗੇਟ ਕਰਕੇ ਬਾਅਦ ਚ ਵੀ ਪੁਲਿਸ ਬਥੇਰੇ ਪੈਸੇ ਲੈ ਜਾਂਦੀ ਹੁੰਦੀ ਆ ਜੀ ਕੱਢਣ ਦੇ, ਨਾਮ ਕੱਢਣ ਦੇ, ਵੀ ਇਨਵੈਸਟੀਗੇਟ ਕਰਕੇ ਉਹਨੂੰ ਸਹੀ ਸਿਰੇ ਲਾਇਆ ਜਾਵੇ। ਕਿਸੇ ਵੀ ਦੋਸ਼ੀ ਨੂੰ ਸਜ਼ਾ ਨਹੀਂ ਹੋਣੀ ਚਾਹੀਦੀ ਤੇ ਦੋਸ਼ੀ ਕੋਈ ਬਚਣਾ ਨਹੀਂ ਚਾਹੀਦਾ। ਮੈਂ ਸਮਝਦਾ ਇਹ ਆ ਜਿਹੜਾ ਆਪਣੀ ਮੰਗ ਇਹੀ ਹੋਣੀ ਚਾਹੀਦੀ ਆ ਤੇ ਇਹੀ ਮੰਗ ਆ ਜਿਹੜੀ ਆਪਾਂ ਰੱਖਾਂਗੇ। ਸੋ ਜਿਵੇਂ ਸਾਰੇ ਨਗਰ ਦਾ ਫੈਸਲਾ ਹੋਊਗਾ, ਆਪਾਂ ਦੇਖ ਲੈਂਦੇ ਆ ਜੀ ਕੱਲ ਤੱਕ ਵੀ ਕੀ ਕਰਦੇ ਆ, ਹਨਾ? ਵੀ ਕਰਨਾ ਹੋਵੇ ਪੁਲਿਸ ਲਈ ਕੀ, ਉਹਨਾਂ ਲਈ ਅੱਧੇ ਘੰਟੇ ਦਾ ਕੰਮ ਆ ਸਾਰਾ ਕੁਝ, ਜੇ ਉਹਨਾਂ ਨੇ ਲੱਭਣਾ ਵੀ ਹੋਵੇ ਤਾਂ। ਕਿਉਂਕਿ ਮੇਰੀ ਕੱਲ ਵੀ ਇੱਕ ਪੱਤਰਕਾਰ ਇੱਥੇ ਆਏ ਨਹੀਂ, ਬਾਈ ਸੋਨੂ, ਉਹਨਾਂ ਨਾਲ ਵੀ ਗੱਲ ਹੋਈ ਸੀ। ਉਹ ਵੀ ਕੱਲ ਜਿੱਥੇ ਤੁਸੀਂ ਇਕੱਠੇ ਹੋਏ ਸੀ ਸਾਰੇ, ਉੱਥੇ ਪੱਤਰਕਾਰ ਵੀ ਆਏ ਸੀ। ਉਹਨਾਂ ਨੇ ਹੋਰ ਵੀ ਇੱਕ ਦੋ ਗੱਲਾਂ, ਕਿਉਂਕਿ ਉਹਨਾਂ ਨੂੰ ਵੱਧ ਪਤਾ ਹੁੰਦਾ, ਉਹ ਕਹਿੰਦੇ ਵੀ 72 ਘੰਟੇ ਜੇ ਕੋਈ ਐ ਲਾਪਤਾ ਹੋਵੇ ਜਾਂ ਕੋਈ ਜਿਹੜੀ ਕੋਈ ਬਾਡੀ ਮਿਲ ਜੇ, ਉਹਦਾ ਬਕਾਇਦਾ ਸਾਰੇ ਅਖਬਾਰਾਂ 'ਚ ਦੇਣਾ ਹੁੰਦਾ ਆਲ ਇੰਡੀਆ ਦੇ 'ਚ ਵੀ ਭਾਈ ਇਹ ਕੋਈ ਇਹਦਾ ਵਾਰਿਸ ਹੈ, ਕੋਈ ਇਹੋ ਜਿਹਾ ਕੋਈ ਵੀ ਜਿਹੜਾ ਹਰਿਆਣੇ ਦੀ ਪੁਲਿਸ ਵੱਲੋਂ ਕੁਝ ਨਹੀਂ ਕੀਤਾ। ਮਤਲਬ ਕਿ ਇਹ ਚੀਜ਼ਾਂ ਦੀ ਅਣਗਹਿਲੀ ਤਾਂ ਆਪਾਂ ਨੂੰ ਪਤਾ ਵੀ ਹੈਗੀ ਹੈਗੀ ਆ। ਆਖਰ ਨੂੰ ਯਾਰ ਇੰਨਾ ਤਾਂ ਇਨਸਾਨਾਂ ਦੀ ਜਾਨ ਗਈ ਆ, ਦੁਬਾਰੇ ਤਾਂ ਆਉਣਾ ਨਹੀਂ ਉਹਨਾਂ ਨੇ। ਸੋ ਇਹ ਦੇਖੋ, ਬੜੀ ਮੰਦਭਾਗੀ ਗੱਲ ਆ ਜਿਹੜੀ ਉਹਨੇ ਕੀਤੀ ਆ। ਇਦੂੰ ਤਾਂ ਕਰੂਅਲਤਾ, ਇਦੂੰ ਮਾੜੀ ਗੱਲ ਹੋ ਨਹੀਂ ਸਕਦੀ। ਪਰ ਅਸੀਂ ਫੇਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਰੇ ਪ੍ਰਸ਼ਾਸਨ ਨੂੰ, ਡੀਸੀ ਬਰਨਾਲਾ ਨੂੰ, ਐਸਐਸਪੀ ਬਰਨਾਲਾ ਨੂੰ, ਸਾਰੇ ਪ੍ਰਸ਼ਾਸਨ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਉਹਨੇ ਤਾਂ ਜਿਹੜਾ ਕਰਮ ਕਮਾਇਆ ਕਮਾਇਆ, ਹੁਣ ਤੁਸੀਂ ਨਾ ਕੋਈ ਕਿਸੇ ਦੀ ਕਿਸਮ ਦੀ ਬਾਇਸਿੰਗ ਕਰਕੇ ਉਸ ਪਰਿਵਾਰ ਨਾਲ ਅਤਿਆਚਾਰ ਕਰੋ। ਸੋ ਸਾਡੀ ਤੁਹਾਡੇ ਸਾਰਿਆਂ ਦੇ ਮੈਂ ਮੀਡੀਅਮ ਰਾਹੀਂ ਵੀ ਸਾਰੇ ਚਰਨਾਂ 'ਚ ਬੇਨਤੀ ਕਰਦਾ, ਡੀਸੀ ਸਾਹਿਬ, ਐਸਐਸਪੀ ਸਾਹਿਬ, ਵੀ ਇਹਨੂੰ ਜਲਦੀ ਨਤੀਜੇ ਤੇ ਲੈ ਕੇ ਜਾਓ ਤੇ ਜਿਹੜੀ ਬਣਦੀ ਸਜ਼ਾ ਉਹ ਪ੍ਰੋਪਰ ਇਨਵੈਸਟੀਗੇਸ਼ਨ ਦੇ ਵਿੱਚ ਪਾਓ, ਅੱਗੇ ਅਦਾਲਤਾਂ ਫੈਸਲਾ ਕਰਨਗੀਆਂ। ਸੋ ਮੇਰੀ ਤੁਹਾਨੂੰ ਨਿਮਰਤਾ ਸਹਿਤ ਫਿਰ ਬਾਰ-ਬਾਰ ਬੇਨਤੀ ਆ ਤੇ ਆਪਾਂ ਬਾਕੀ ਜੋ ਪੰਚਾਇਤ ਦਾ ਫੈਸਲਾ ਹੋਊ, ਜੋ ਸਮੁੱਚੀ ਨਗਰ ਦਾ ਫੈਸਲਾ ਹੋਊ, ਆਪਾਂ ਉਵੇਂ ਕੱਲ੍ਹ ਤੋਂ ਜੇ ਇਹਨਾਂ ਨੇ ਕੀ ਕਰਤਾ ਤਾਂ ਬਹੁਤ ਵਧੀਆ ਗੱਲ ਆ ਜੀ, ਆਪਾਂ ਬੇਨਤੀ ਕਰ ਰਹੇ ਹਾਂ। ਜੇ ਨਹੀਂ ਹੋਊਗਾ ਤਾਂ ਫਿਰ ਆਪਾਂ ਅੱਗੇ ਉਲੀਕਾਂਗੇ, ਕਿਉਂਕਿ ਸਾਡੇ ਕੋਲ ਪ੍ਰਧਾਨ ਜੀ ਬੈਠੇ ਆ, ਜਥੇਬੰਦੀ ਵੱਲੋਂ ਵੀ ਸਾਰੀਆਂ ਜਥੇਬੰਦੀਆਂ ਵੀ ਨਾਲ ਲੱਗਣਗੀਆਂ। ਤੇ ਪਰ ਮੇਰੀਆਂ ਮਾਤਾਵਾਂ ਨੂੰ ਮੇਰੀ ਬੇਨਤੀ ਜ਼ਰੂਰ ਆ, ਅੱਜ ਆਪਾਂ ਸਾਰੇ ਇਕੱਠੇ ਹੋ ਗਏ, ਧਰਨਾ ਹੋ ਸਕਦਾ ਕੱਲ੍ਹ ਨੂੰ ਜਾਂ ਪਰਸੋਂ ਨੂੰ ਜਿਵੇਂ ਉਲੀਕਿਆ ਜਾਊਗਾ ਆਪਾਂ ਨੂੰ ਲਾਉਣਾ ਪਵੇ, ਪਰ ਮੇਰੀ ਬੇਨਤੀ ਆ, ਦੇਖੋ ਕੰਮ ਸਾਰੀ ਉਮਰ ਹੀ ਆਪਾਂ ਕਰਨੇ ਹੁੰਦੇ ਆ, ਚਾਹੇ ਬਰਨਾਲੇ ਲਾਈਏ ਚਾਹੇ ਲਾਈਏ ਇੱਥੇ, ਆਪਾਂ ਨੂੰ ਸਮਾਂ ਕੱਢਣਾ ਪੈਣਾ, ਕਿਉਂਕਿ ਜਿਹੜੀ ਚੀਜ਼ ਇੱਥੇ ਵਾਪਰੀ ਆ ਨੇ ਸਮਝ ਕੇ ਚੱਲਿਓ ਵੀ ਕੱਲ੍ਹ ਨੂੰ ਕਿਸੇ ਦੇ ਵੀ ਘਰ 'ਚ ਹੋ ਸਕਦੀ, ਤੇ ਜੇ ਇਹਨੂੰ ਸਜ਼ਾ ਨਾ ਮਿਲੀ ਤਾਂ ਫਿਰ ਇਹ ਚੀਜ਼ਾਂ ਵਧਣਗੀਆਂ। ਸੋ ਇਹ ਵੈਸੇ ਤਾਂ ਮਿਸਾਲ ਵਾਲੀ ਸਜ਼ਾ ਉਹਨਾਂ ਨੂੰ ਦੇਣੀ ਚਾਹੀਦੀ ਆ, ਇੱਕ ਮਿਸਾਲ ਬਣਨੀ ਚਾਹੀਦੀ ਆ, ਪਰ ਆਪਾਂ ਨੂੰ ਆਪਦੇ ਕੰਮਕਾਰ ਛੱਡ ਕੇ ਇਸ ਸੰਘਰਸ਼ ਦਾ ਜਿਹੜਾ ਸਾਥ ਸਾਰਿਆਂ ਨੂੰ ਦੇਣਾ ਚਾਹੀਦਾ। ਤੁਹਾਨੂੰ ਵੀ ਮੇਰੇ ਚਰਨਾਂ, ਤੁਹਾਡੇ ਚਰਨਾਂ 'ਚ ਇਹੀ ਮੈਂ ਬੇਨਤੀ ਕਰਦਾ ਵੀ ਕੱਲ੍ਹ ਨੂੰ ਆਉਣ ਵਾਲੇ ਸਮੇਂ 'ਚ ਜੇ ਆਪਾਂ ਨੂੰ ਇਹ ਸੰਘਰਸ਼ ਵਿੱਢਣਾ ਪਿਆ ਤਾਂ ਤੁਸੀਂ ਸਮਾਂ ਕੱਢ ਕੇ ਉੱਥੇ ਪਹੁੰਚਣਾ। ਮੈਂ ਇਸ ਲਈ ਦਰਖਾਸਤ ਕੀਤੀ ਸੀ ਵੀ ਆਪਾਂ ਬਰਨਾਲੇ ਨਾਲੋਂ ਜੇ ਆਪਾਂ ਇਹਨੂੰ ਇੱਥੇ ਨੇੜੇ ਰੱਖੀਏ ਤਾਂ ਆਪਾਂ ਸਾਰੇ ਜਾ ਸਕਦੇ ਹਾਂ, ਵੀ ਸੌਖਾ ਹੋ ਜਾਂਦਾ, ਬਰਨਾਲੇ ਫਿਰ ਵੀ ਦੂਰ ਆ। ਸੋ ਉਹ ਚਲੋ ਜਿਵੇਂ ਵੀ ਸਾਰਿਆਂ ਦਾ ਫੈਸਲਾ ਹੋਊ ਉਵੇਂ ਕੀਤਾ ਜਾਊਗਾ, ਪਰ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸਮੇਂ ਚੋਂ ਸਮਾਂ ਕੱਢ ਕੇ, ਕਿਉਂਕਿ ਇਹ ਜੋ ਬੱਚਿਆਂ ਨਾਲ ਹੋਈ ਆ ਉਹ ਕਿਸੇ ਦੇ ਵੀ ਘਰ ਦੇ ਹੋ ਸਕਦੀ ਆ। ਸੋ ਜੇ ਉਹਨੂੰ ਮਿਸਾਲੀ ਸਜ਼ਾ ਹੋਊਗੀ ਤਾਂ ਇਹੋ ਜਿਹੇ ਹਾਦਸੇ ਆ ਜਿਹੜੇ ਰੁਕਣਗੇ, ਪਰ ਬਹੁਤ ਜ਼ਿਆਦਾ ਮਾੜਾ ਹਾਲ ਆ ਜੀ। ਅੱਜ ਧਨੌਲੇ ਵੀ ਤੁਸੀਂ ਇੱਕ ਅਖਬਾਰ ਖਬਰ ਪੜ੍ਹੀ ਹੋਊ, ਕੱਲ੍ਹ ਦੀ ਗੱਲ ਆ ਬਈ, ਰਾਤ ਦੀ ਧਨੌਲੇ ਹਾਦਸਾ ਹੋ ਗਿਆ, ਉਹ ਮੁੰਡੇ ਦੀ ਮੌਤ ਹੋ ਗਈ, ਪਤਾ ਨਹੀਂ ਸਮਾਜ ਨੂੰ ਹੋਈ ਕੀ ਜਾਂਦਾ। ਸੋ ਇੰਨਾ ਕਹਿੰਦਾ ਹੋਇਆ ਮੈਂ ਆਪਣੀ ਜਗ੍ਹਾ ਲਊਂਗਾ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਈ ਗੁਰਦੀਪ ਸਿੰਘ ਜੀ ਬਾਠ ਜੀ ਦਾ ਬਹੁਤ ਬਹੁਤ ਧੰਨਵਾਦ। ਸੋ ਸਾਰੀ ਸੰਗਤ ਦਾ ਇਹੀ ਫੈਸਲਾ ਹੋਇਆ ਕਿ ਸਾਨੂੰ ਜਿਹੜੀ ਪੁਲਿਸ ਨੇ ਕੱਲ੍ਹ ਤੱਕ ਰਿਪੋਰਟ ਦਿੱਤੀ ਆ, ਉਹ ਇੱਕ ਕਹਾਣੀ ਹੈ, ਉਸ ਤੋਂ ਬਾਅਦ ਉਹ ਕੁਝ ਵੀ ਨਹੀਂ ਹੈਗਾ। ਜਿਹੜੀ ਉਹਨਾਂ ਨੇ ਇੱਕ ਹੋਰ ਗੱਲ ਪਾਈ ਹੈ, 20 ਲੱਖ ਤੱਕ ਉਹਨਾਂ ਨੇ ਸੀਮਤ ਰੱਖਤਾ ਕੰਮ, ਇਹ 20 ਲੱਖ ਤੱਕ ਸੀਮਤ ਨਹੀਂ ਹੈਗਾ। 6.75 ਕਿੱਲੇ ਵਾਹਣ ਦੇ ਨੇ, ਉਹ ਤੋਂ ਬਾਅਦ ਠੇਕਾ ਚੱਲਦਾ ਹੈ। ਐਂ ਲਾ ਲਓ ਵੀ ਘੱਟ ਤੋਂ ਘੱਟ 6-7 ਕਰੋੜ ਤੱਕ ਦਾ ਘਪਲਾ ਜੀ। ਇਹ ਐਡੀ ਵੱਡੀ ਠੱਗੀ ਹੈ, ਠੱਗੀ ਮਾਰ ਕੇ ਵੀ ਸਬਰ ਨਹੀਂ, ਉਸ ਤੋਂ ਬਾਅਦ ਐਡਾ ਵੱਡਾ ਘਿਨਾਉਣਾ ਜੁਰਮ ਕਰ ਦਿੱਤਾ ਹੈ।
ਪ੍ਰਸ਼ਾਸਨ ਨੂੰ ਬੇਨਤੀ, ਮੈਂ ਮੀਡੀਆ ਦੇ ਧਿਆਨ 'ਚ ਲਿਆਦਾ ਗੱਲ, ਜਿਹੜੀ ਪਰਿਵਾਰ ਵੱਲੋਂ ਉਹਨਾਂ ਦੇ ਇਹ ਕੁੜੀ ਦੇ ਪੇਕੇ ਪਰਿਵਾਰ ਵੱਲੋਂ ਰਿਪੋਰਟ ਹੋਈ, ਉਹ 31 ਤਰੀਕ ਨੂੰ ਹੋਈ। ਜਿਹੜੀ ਮੀਡੀਆ ਰਾਹੀਂ ਵੀ, ਅਖਬਾਰਾਂ ਦੇ ਵਿੱਚ ਵੀ ਜਿਹੜੀ ਰਿਪੋਰਟ ਉਹਨਾਂ ਨੇ ਨਸ਼ਰ ਕੀਤੀ, ਉਹ 4 ਤਰੀਕ ਨੂੰ ਕਰੀ ਹੈ। ਜੇ ਉਦੋਂ ਇਹ ਕੰਮ ਹੋ ਜਾਂਦਾ ਤਾਂ ਮੇਰੇ ਖਿਆਲ 'ਚ ਵੀ ਲਾਸ਼ਾਂ ਨਾ ਰੁਲਦੀਆਂ। ਤੇ ਅਸੀਂ ਨਗਰ ਵੱਲੋਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਵੀ ਕੱਲ੍ਹ ਤੱਕ, ਕੱਲ੍ਹ ਨੂੰ ਅਸੀਂ ਪਤਾ ਕਰਾਂਗੇ ਪੰਚਾਇਤ ਤੌਰ ਤੇ, ਤੇ ਉਧਰੋਂ ਵੀ ਭਦੌੜ ਕੰਨੀਓਂ ਵੀ ਪੰਚਾਇਤਾਂ ਆਉਣਗੀਆਂ। ਜੇ ਕੋਈ ਸਿੱਟੇ ਤੇ ਨਹੀਂ ਪਹੁੰਚਦੇ, ਜਿਹੜਾ ਸਾਡਾ ਐਸਐਸਪੀ ਸਾਹਿਬ ਨੇ ਕੱਲ੍ਹ ਵਾਅਦਾ ਕੀਤਾ ਸਾਡੇ ਨਾਲ ਕਿ ਅਸੀਂ ਜਿਹੜੇ ਉਹਨਾਂ ਨੂੰ ਕਿਉਂਕਿ ਵੀ ਉਹਨਾਂ ਦੇ ਨਾਂ ਪਾਉਣ ਵਾਸਤੇ ਕਿਹਾ ਸੀ ਦੂਜੇ ਪਰਿਵਾਰ ਦੇ, ਜੇ ਨਾਂ ਨਹੀਂ ਪਾਉਂਦੇ ਤਾਂ ਉਸ ਤੋਂ ਬਾਅਦ ਧਰਨਾ ਦਿੱਤਾ ਜਾਵੇਗਾ, ਸਾਰੇ ਨਗਰ ਵੱਲੋਂ ਵਿਰੋਧ ਕੀਤਾ ਜਾਵੇਗਾ। ਇੱਕ ਨਗਰ ਕੰਨੀਓਂ ਨਹੀਂ, ਬਰਨਾਲੇ ਬੰਨੀਓਂ, ਗਾਹਾਂ ਭਦੌੜ ਕੋਲੋਂ ਕਈ ਪਿੰਡਾਂ ਦੇ ਜਥੇਬੰਦੀਆਂ, ਪੰਚਾਇਤਾਂ ਸਾਰੀਆਂ ਧਰਨਾ ਲਾਇਆ ਜਾਵੇਗਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰੇ ਕੱਲ੍ਹ ਤੱਕ ਉਹਨਾਂ ਨੂੰ ਨਾਮਜ਼ਦ ਕਰਕੇ ਰਿਪੋਰਟ ਦਿੱਤੀ ਜਾਵੇ, ਨਹੀਂ ਪਰਸੋਂ ਤੋਂ ਜਿਵੇਂ ਵੀ ਕੱਲ੍ਹ ਨੂੰ ਚਾਹੇ ਪਰਸੋਂ ਨੂੰ ਜੋ ਵੀ ਸੰਗਤ ਦਾ ਫੈਸਲਾ ਹੋਊ ਉਹ ਕੀਤਾ ਜਾਵੇਗਾ। ਸਾਰੀ ਸੰਗਤ ਦਾ ਇੱਥੇ ਆਉਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸੰਗਤ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਸਾਥ ਜ਼ਰੂਰ ਰੱਖਣਾ, ਕਿਉਂਕਿ ਅੱਗੇ ਤੋਂ ਕੋਈ ਇਹੋ ਜਿਹਾ ਗਲਤ ਕੰਮ ਨਾ ਹੋਵੇ। ਸਾਰੀ ਸੰਗਤ ਦਾ ਫੇਰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕੋਈ ਕੱਲ੍ਹ ਨੂੰ ਪ੍ਰੋਗਰਾਮ ਹੋਵੇਗਾ, ਛੇਤੀ ਸੰਗਤ ਨੂੰ ਸਾਰੀ ਨੂੰ ਦੱਸ ਦਿੱਤਾ ਜਾਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਵਿੱਚ ਆਏ ਨੇ, ਕਿਉਂਕਿ ਇਹ ਵੀ ਇੱਕ ਜਿਹੜਾ ਅਸਲ ਦੋਸ਼ੀ ਨੂੰ ਭਾਲਣ ਦੇ ਵਿੱਚ ਜਾਂ ਕੇਸ ਕਢਾਉਣ ਦੇ ਵਿੱਚ ਮੀਡੀਆ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਅਸੀਂ ਵੀਰਾਂ ਦਾ ਕਿਉਂਕਿ ਦਰਦ ਰੱਖਿਆ, ਆਪਣੇ ਵੀ ਧੀਆਂ ਪੁੱਤਰ ਨੇ, ਆਪਣੇ ਵੀ ਬੱਚੇ ਨੇ, ਆਪਣੇ ਬੱਚਿਆਂ ਵਰਗੇ ਉਹ ਸੀ। ਇਹ ਸਾਡਾ ਪੂਰਨ ਸਾਥ ਕੱਲ੍ਹ ਦਾ ਦਿੰਦੇ ਨੇ, ਕੱਲ੍ਹ ਬਹੁਤ ਸਾਥ ਦਿੱਤਾ ਇਹਨਾਂ ਨੇ ਸਾਡਾ, ਤਾਂ ਕਰਕੇ ਮਾੜੀ ਜਿਹੀ ਕਾਰਵਾਈ ਚੱਲੀ ਹੈਗੀ। ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।